Punjab Congress ਪ੍ਰਧਾਨ Amrinder Singh Raja Warring ਨੇ ਮਾਨ ਸਰਕਾਰ ਨੂੰ ਨਸ਼ਿਆਂ ਦੇ ਮੁੱਦੇ ਤੇ ਘੇਰਿਆ। ਉਹਨਾਂ ਸਰਕਾਰ ਨੂੰ ਸਲਾਹ ਦਿੱਤੀ ਕਿ cm mann ਇਸ ਮੁੱਦੇ ਤੇ ਤਮਾਮ ਧਿਰਾਂ ਦੀ ਬੈਠਕ ਬੁਲਾਉਣ। Congress ਪ੍ਰਧਾਨ ਨੇ ਖਾਸ ਕਰ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਲਈ ਕਿਹਾ। Raja Warring ਨੇ ਕਿਸਾਨੀ ਅਤੇ ਬੇਰੁਜ਼ਗਾਰੀ ਤੇ ਵੀ ਸਰਕਾਰ ਨੂੰ ਕੋਸਿਆ।
ਦੇਖੋ, 14 ਦਿਨਾਂ 14 ਮੌਤਾਂ, ਅੱਜ ਫੇਰ ਦੋ ਮੌਤਾਂ। ਬਹੁਤ ਲੋਕਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਬਹੁਤ ਲੋਕਾਂ ਨੇ ਅਰਦਾਸ ਕਰਾਈ ਹਰਮੰਦਰ ਸਾਹਿਬ ਜਾ ਕੇ ਸਰਕਾਰ ਨੇ, ਲੇਕਿਨ ਉਹਦਾ ਕੋਈ ਅਸਰ ਥੱਲੇ ਦਿਖਣ ਨੂੰ ਨਹੀਂ ਮਿਲ ਰਿਹਾ। ਸਾਨੂੰ ਇਹਦੇ ਤੇ ਵਿਚਾਰ ਮੰਥਨ ਕਰਨਾ ਚਾਹੀਦਾ। ਅਕਸਰ ਹੀ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਚੀਫ ਮਿਨਿਸਟਰ ਸਾਹਿਬ ਨੂੰ ਇਹ ਗੱਲ ਕਹਿਣਾ ਹੈ ਕਿ ਆਪਾਂ ਇਹਦੇ ਤੇ ਵਿਚਾਰ ਮੰਥਨ ਕਰੀਏ, ਕਿਉਂ ਨਾ ਇੱਕ ਦਿਨ ਦੀ, ਇੱਕ ਹਫ਼ਤੇ ਦੀ ਪੂਰੀ ਡਿਬੇਟ 117 ਦੇ 17 ਐਮਐਲਏ ਜਿਹੜੇ ਹੈ, ਇੱਕ ਦੂਜੇ ਤੇ ਬਲੇਮ ਲਾਉਣ ਦੀ ਬਜਾਏ ਕਿ ਉਹਨੇ ਕੰਮ ਕਰਤਾ, ਉਹ ਕਹਿੰਦਾ ਉਹਨੇ ਕੰਮ ਕਰਤਾ, ਉਹ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਕਰਤਾ। ਤੁਸੀਂ ਅੰਕੜੇ ਪੇਸ਼ ਕਰਦੇ ਰਹਿੰਦੇ ਹੋ ਕਿ ਅਸੀਂ ਇੰਨੇ ਲੋਕ ਫੜ ਲਏ ਆ, ਕਿਉਂਕਿ ਪੁਲਿਸ ਉਹੀ ਗਿਣਾ ਮਿੰਥੀ ਗੱਲ ਦੇ ਮੁਤਾਬਕ ਤੁਹਾਨੂੰ ਅੰਕੜੇ ਦੇ ਦਿੰਦੀ ਹੈ, ਅਸੀਂ ਗੱਲ ਕਰ ਦਿੰਦੇ ਹਾਂ। ਲੇਕਿਨ ਸਾਨੂੰ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ, ਇਹਦੇ ਤੇ ਵਿਸਤਾਰ ਪੂਰਵਕ ਇਹਦੇ ਤੇ ਕੋਈ ਨਾ ਕੋਈ ਇਹਦਾ ਹੱਲ ਕੱਢਣਾ ਚਾਹੀਦਾ। ਸਿੰਥੈਟਿਕ ਡਰੱਗ ਬੰਦ ਹੋਣੀ ਚਾਹੀਦੀ ਹੈ, ਜਿਹਦੇ ਨਾਲ ਸਾਡੇ ਬੱਚਿਆਂ ਦੀਆਂ ਬਹੁਤ ਮੌਤਾਂ ਹੋ ਰਹੀਆਂ ਨੇ। ਆਲਟਰਨੇਟਿਵ ਚਰਚਾ ਤੇ ਬਾਅਦ ਕੋਈ ਨਾ ਕੋਈ ਇਹਦਾ ਆਲਟਰਨੇਟਿਵ ਕੱਢਣਾ ਚਾਹੀਦਾ, ਜਿੱਥੇ ਸਾਰੇ ਪੰਜਾਬ ਦੇ ਲੋਕਾਂ ਦੀ ਸਹਿਮਤੀ ਹੋਏ। ਮੈਂ ਇਹ ਇਨੀਸ਼ੀਏਟਿਵ ਜ਼ਰੂਰ ਲਵਾਂਗਾ ਔਰ ਮੈਂ ਪਹਿਲਾਂ ਵੀ ਕਈ ਵਾਰੀ ਚਰਚਾ ਕੀਤੀ ਹੈ, ਕਿਉਂਕਿ ਬੇਸਿਕਲੀ ਜਿਹੜੀ ਵੱਡੀ ਪਾਰਟੀ ਹੁੰਦੀ ਹੈ ਉਹਦਾ ਇਨੀਸ਼ੀਏਟਿਵ ਲੈਣਾ ਬਣਦਾ ਹੁੰਦਾ, ਕਿਉਂਕਿ 92 ਉਹਨਾਂ ਦੇ ਐਮਐਲਏ ਨੇ, ਉਹ ਵੱਡੀ ਪਾਰਟੀ ਨੇ ਅੱਜ ਦੀ ਡੇਟ ਦੇ ਵਿੱਚ। ਲੇਕਿਨ ਮੈਨੂੰ ਲੱਗਦਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਚੀਫ ਮਿਨਿਸਟਰ ਸਾਹਿਬ ਨੂੰ ਵੱਡਾ ਦਿਲ ਵਿਖਾਉਂਦੇ ਹੋਏ ਸਾਰਿਆਂ ਨੂੰ ਸੱਦ ਕੇ, ਨਿਯੋਤਾ ਦੇ ਕੇ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ। ਔਰ ਵਿਧਾਨ ਸਭਾ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਦੇਖੋ ਕਿ 3 ਦਿਨ ਦੀ ਵਿਧਾਨ ਸਭਾ ਦੇ ਵਿੱਚ ਡਰੱਗਸ ਦੇ ਇਸ਼ੂ ਤੇ ਚਰਚਾ ਹੀ ਨਹੀਂ ਹੁੰਦੀ। ਸਭ ਤੋਂ ਵੱਡਾ ਮੁੱਦਾ ਹੈ ਅੱਜ ਅਨਐਮਪਲੋਇਮੈਂਟ ਦਾ ਸਭ ਤੋਂ ਵੱਡਾ ਮੁੱਦਾ ਹੈ, ਕਿਸਾਨੀ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਇਹਨਾਂ ਮੁੱਦਿਆਂ ਤੇ ਜਿਹੜੇ ਇਸ਼ੂਜ਼ ਨੂੰ ਪੰਜਾਬ ਟੈਕਲ ਕਰ ਸਕਦਾ, ਪੰਜਾਬ ਸਰਕਾਰ ਟੈਕਲ ਕਰ ਸਕਦੀ, ਉਹਦੇ ਤੇ ਬਿਲਕੁਲ ਚਰਚਾ ਹੀ ਨਹੀਂ ਹੁੰਦੀ।
ਅਲਟਰਨੇਟ ਦੇ ਤੌਰ ਤੇ ਖਸਖਸ ਦੀ ਖੇਤੀ ਦੀ ਗੱਲ ਹੁੰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ?
ਉਹ Raja Warring ਇਹਦੇ ਤੇ ਕੋਈ ਆਪਦਾ ਟਿੱਪਣੀ ਨਹੀਂ ਦੇ ਸਕਦਾ। ਮੈਂ ਤੁਹਾਨੂੰ ਫੇਰ ਕਿਹਾ, ਇਹ ਚਰਚਾ ਤੋਂ ਬਾਅਦ ਤਮਾਮ, ਪਹਿਲਾਂ ਤਾਂ ਵਿਧਾਨ ਸਭਾ ਲੈਵਲ ਤੇ ਚਰਚਾ ਹੋਵੇ, ਤਮਾਮ ਫਿਰ ਡਾਕਟਰ ਸਾਹਿਬਾਨ, ਬੁੱਧੀਜੀਵਨ, ਪ੍ਰੋਫੈਸਰ ਸਾਹਿਬਾਨ ਜਿਹੜੇ ਪੰਜਾਬ ਨੂੰ ਜਾਣਦੇ, ਇਹਨਾਂ ਤੇ ਤਮਾਮ ਲੋਕਾਂ ਨਾਲ ਚਰਚਾ ਹੋਣ ਤੇ ਬਾਅਦ ਕੋਈ ਵੀ ਇਹ ਨਹੀਂਗਾ ਕਿ ਰਾਜੇ ਵੜਿੰਗ ਦੇ ਮਨ 'ਚ ਲੱਗਿਆ ਕਿ ਹੁਣ ਖਸਖਸ ਬੀਜ ਦਿਓ ਉਹਨਾਂ ਦੀ। ਮੇਰੇ ਕਹਿਣ ਦਾ ਮਤਲਬ ਵੀ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਫਿਰ ਉਹਦੇ ਦੇਖਣੇ ਚਾਹੀਦੇ ਹੈ ਕਿ ਉਹਦੇ ਫਾਇਦੇ ਕੀ ਹੋਣਗੇ, ਉਹਦੇ ਨੁਕਸਾਨ ਕੀ ਹੋਣਗੇ, ਪੰਜਾਬ ਕਿੱਧਰ ਨੂੰ ਜਾਏਗਾ। ਸੋ ਤਮਾਮ ਚੀਜ਼ਾਂ ਤੋਂ ਬਾਅਦ ਫੈਸਲਾ।